ਜਿਹੜਾ ਵੱਡੇ ਪੱਦਰ ਤੇ ਕੀਤਾ ਜਾ ਰਿਹਾ ਐ ਐਕਸ 440 ਪਾਵਰ ਐ ਇਹ ਮੇਰੇ ਮਿੱਤਰੋ ਹਾਰਨੇ ਇਹ ਮੋਟਰਸਾਈਕਲ ਕਹਿੰਦੇ ਨੌਜਨ 나ਥ ਨੂੰ ਜਿਹੜਾ ਦਿੱਤਾ ਜਾ ਰਿਹਾ ਐ 나ਥ ਦੇ ਪੁੱਤਰ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਐ ਔਰ ਛੋਟੇ 나ਥ ਦਾ ਵੀ ਮਾਨ ਸਨਮਾਨ ਐ ਕਾਕੇ ਦਾ ਚੇਲਾ ਲੁੜਦਾ ਮੇਲਾ ਜਿੱਥੇ ਵੀ ਜਾਂਦਾ ਪੱਟੀਆਂ ਕਮਾਲ ਕਰ ਜਾਂਦਾ ਐ ਅੰਦਰ ਸਿੰਘ ਜੀ ਬਹੁਤ ਬਹੁਤ ਧੰਨਵਾਦ ਐ ਸਾਰੇ ਭਰਾਵਾਂ ਦਾ ਗਰਲੈਨ ਸਿੰਘ ਜੀ ਆਪ ਜੀ ਦੀ ਸੇਵਾ ਵਿੱਚ 70 ਕਿਤੇ ਦੀ ਸੇਵਾ ਲੈ ਕੇ ਆਉਂਦੇ ਐ ਇਹਨਾਂ ਦਾ ਵੀ ਆਪਾਂ 21000 ਦੇ ਨਾਲ ਮਾਨ ਸਨਮਾਨ ਕਲੱਬ ਵੱਲੋਂ ਕੀਤਾ ਜਾਣਾ ਹੈ ਕੱਲ੍ਹ ਕੀਦਰ ਸਪੋਰਟਸ ਕਲੱਬ ਵੱਲੋਂ ਇਹ ਮਾਨ ਸਨਮਾਨ ਜਿਹੜਾ ਬਖਸ਼ਿਆ ਜਾਊਗਾ 나ਥ ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ ਅੱਜ ਦੇ ਸਮੇਂ ਦਾ ਕਹਿੰਦੇ ਟਾਪ ਦਾ ਰੇਡਰ ਹੈ ਇਹ 나ਥ ਇਸ ਨੌਜਵਾਨ ਨੇ ਆਪਣੇ ਬਾਪ ਦੇ ਨਕਸ਼ੇ ਕਦਮਾਂ ਤੇ ਚੱਲ ਕੇ ਮੇਰੇ ਮਿੱਤਰੋ ਐਨ ਦੁਨੀਆ ਦੇ ਵਿੱਚ ਨਾਮ ਰੌਸ਼ਨ ਕਰ ਦਿੱਤਾ ਹੈ 나 ਤੇ ਮਰਦਾ ਬੜੀ ਹੈ ਔਰ ਸਾਹਮਣੇ ਮੋਟਰਸਾਈਕਲ ਜੋ ਚਲਾਰੀ ਸ਼ਿਸ਼ੀਤ ਹੈ ਇਹ ਸ਼ਿੰਦਾ ਸੰਤੂਰੀ ਹੈ ਇਹ ਧੀਰੇ ਸੰਧੂ 에ਰ ਐਂਡ ਪੁਸ਼ ਲੈਂਡ ਵਾਲੇ ਦੇ ਬ੍ਰਦਰ ਨੇ ਇਹਨਾਂ ਦੀ ਖੇਡ ਕਬੱਡੀ ਨੂੰ ਦੇਣ ਵੱਡੀ ਹੈ ਇੰਟਰਨੈਸ਼ਨਲ ਕਬੱਡੀ